ਸ਼ੱਕੀ ਹਾਲਾਤਾਂ ਵਿੱਚ ਹੋਈ ਪੁਲਿਸ ਮੁਲਾਜ਼ਮ ਦੀ ਮੌਤ, ਫੋਰੈਂਸਿਕ ਟੀਮ ਪੁੱਜੀ ਮੌਕੇ ਤੇ। ਇੱਕ ਪੁਲਿਸ ਮੁਲਾਜ਼ਮ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਮ੍ਰਿਤਕ ਪੁਲਿਸ ਮੁਲਾਜ਼ਮ ਦੀ ਪਹਿਚਾਣ ਐਸਆਈ ਅਰਵਿੰਦਰ ਸਿੰਘ ਵਜੋਂ ਹੋਈ, ਜੋ ਕਿ ਪੁਲਿਸ ਲਾਈਨ ਵਿੱਚ ਡਿਊਟੀ ਕਰ ਰਿਹਾ ਸੀ। ਮੌਕੇ ਤੋਂ ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਅਰਵਿੰਦਰ ਸਿੰਘ ਸੈਕਟਰ ਬੱਤੀ ਦੇ ਐਲਆਈਜੀ ਫਲੈਟ ਵਿੱਚ ਕਿਰਾਏ ਤੇ ਰਹਿੰਦਾ ਸੀ, ਜਿਸ ਵੱਲੋਂ ਅਰਵਿੰਦ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਦੀ ਖਰਾਬ ਤਬੀਅਤ ਬਾਰੇ ਜਾਣਕਾਰੀ ਦਿੱਤੀ ਗਈ। ਪਤਾ ਲੱਗਾ ਹੈ ਕਿ ਆਂਢ ਗੁਆਂਢ ਨੂੰ ਵੀ ਅਰਵਿੰਦ ਸਿੰਘ ਦੀ ਮੌਤ ਦੀ ਜਾਣਕਾਰੀ ਪੁਲਿਸ ਦੇ ਆਉਣ ਤੋਂ ਬਾਅਦ ਹੀ ਹੋਈ ਸੀ। ਮੌਕੇ ਤੇ ਫੋਰੈਂਸਿਕ ਟੀਮ ਵੱਲੋਂ ਪਹੁੰਚ ਕੇ ਪੁਲਿਸ ਮੁਲਾਜ਼ਮ ਦੀ ਹੋਈ ਮੌਤ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ। ਇਲਾਕਾ ਏਸੀਪੀ ਰੂਪਦੀਪ ਕੌਰ ਮੁਤਾਬਿਕ ਪੁਲਿਸ ਵੱਲੋਂ ਗਹਿਰਾਈ ਨਾਲ ਪੁਲਿਸ ਮੁਲਾਜ਼ਮ ਦੀ ਹੋਈ ਮੌਤ ਦੀ ਜਾਂਚ ਪੜਤਾਲ ਕਰ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ। ਲੁਧਿਆਣਾ ਤੋਂ ਰਾਮ ਕ੍ਰਿਸ਼ਨ ਅਰੋੜਾ ਦੇ ਨਾਲ ਦਰਸ਼ਨ ਰਾਣਾ ਦੀ ਰਿਪੋਰਟ।
ਕੀ ਸਾਹਮਣੇ ਆਇਆ?
ਅੱਜ ਸਾਢੇ ਪੰਜ ਵਜੇ ਸਾਨੂੰ ਕੰਟਰੋਲ ਰੂਮ ਤੋਂ ਕਾਲ ਆਇਆ ਸੀ ਜੀ। ਇਹ ਸਬ ਇੰਸਪੈਕਟਰ ਨੇ ਅਰਵਿੰਦਰ ਸਿੰਘ, ਜਿਹੜੇ ਕਿ ਪੁਲਿਸ ਲਾਈਨਸ ਲੁਧਿਆਣੇ ਪੋਸਟਡ ਸੀ, ਉਹਨਾਂ ਬਾਰੇ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਮਿਲੀ ਹੈ ਜੀ, ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਨ ਆਏ ਹਾਂ ਇੱਥੇ।
ਇਹ ਕਿਹੜੇ ਤੌਰ ਤੇ ਕੋਈ ਕਾਰਨ ਨਜ਼ਰ ਆਏ ਜੀ?
ਡਿਊਟੀ ਕਿਹੜੇ ਸੰਨ 'ਚ ਇਹਨਾਂ ਨੇ ਜੁਆਇਨ ਕੀਤੀ ਸੀ ਇਹਨਾਂ ਨੇ?
ਨਹੀਂ, ਇਹਦੇ ਬਾਰੇ ਹਜੇ ਕਲੈਰਿਟੀ ਨਹੀਂ ਹੈ ਜੀ ਮੈਨੂੰ।
ਇੱਥੇ ਕਿਰਾਏ ਤੇ ਰਹਿੰਦੇ ਜੀ, ਕਿੱਦਾਂ ਮਤਲਬ?
ਹਾਂਜੀ ਹਾਂਜੀ।
ਕੋਈ ਕਾਰਨ ਨਜ਼ਰ ਆਇਆ?
ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਐਫਐਸਐਲ ਟੀਮ ਆਪਣੀ ਚੈਕਿੰਗ ਕਰ ਰਹੀ ਹੈ ਜੀ। ਜਿੱਦਾਂ ਹੀ ਕੁਝ ਪਤਾ ਲੱਗੇਗਾ, ਤੁਹਾਨੂੰ ਦੱਸਾਂਗੇ।
ਪਰਿਵਾਰ ਮੌਕੇ ਤੇ ਆ ਗਿਆ?
ਹਾਂਜੀ ਹਾਂਜੀ, ਪਰਿਵਾਰ ਪਹੁੰਚ ਗਿਆ ਜੀ।
ਠੀਕ ਹੈ ਮੈਮ,